ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ ਹੋ ਜੀ? ਤੇ ਜਿਵੇਂ ਜੀ ਟੈਂਟ ਦਾ ਸਮਾਨ ਤੇ ਟੈਂਟ ਦਾ ਸਮਾਨ ਜੀ ਹੁਣ ਸਵੇਰੇ ਆ ਜੀ ਸੁਖਮਨੀ ਸਾਹਿਬ ਆਪਣੇ ਘਰੇ, ਉਹਦਾ ਪ੍ਰੋਗਰਾਮ ਪੂਰੇ ਹੀ ਜੋਰਾਂ ਤੇ ਆ। ਮੁੰਡੇ ਪਾਣੀ ਲੱਦ ਕੇ ਆ ਜਾ ਆ ਜਾ, ਲੈ ਆ ਲੈ ਆ ਲੈ ਆ ਲੈ, ਸਹੀ ਸੀਗੇ ਰੱਖੀ ਪਰ ਚੱਲ ਚੱਲ ਲਾ ਦੋ ਡਾਲਾ। ਇਹ ਨਾ ਹੋਵੇ ਪਾਣੀ ਦੀਆਂ ਪੇਟੀਆਂ ਪਰ ਰਾਹ 'ਚ ਸੁੱਟ ਜੀਏ, ਜਾਣਾ ਵੀ ਜੂੰ ਚਾਲੇ ਪੈਣਾ ਮੁੰਡਿਓ।
ਇੱਟਾਂ ਫੜ ਮਾੜਾ ਜਿਹਾ।
ਹੈਂ,
ਇੱਟਾਂ
ਪਹਿਲੇ ਲੋਚ ਪਾ ਕੇ ਤੁਰੇ ਜਾਣ ਦੀਏ।
ਦੰਦ ਮਾਰ ਦੰਦ। ਓਏ
ਮੱਥਾ ਮਾਰ, ਮੱਥਾ ਮੱਥਾ ਮਾਰ,
ਮਾਨੀ ਵੇ ਤੁਸੀਂ, ਮੈਂ ਵੀਡੀਓ ਵੇਖ ਲਈ, ਕਹਿਣ ਲੱਗਾ ਕੁਛ।
ਮੱਥਾ ਮਾਰ। ਆ ਵੇ ਮਨਦੀਪ, ਮਨਦੀਪ ਜਿੰਨਾ ਸਿਆਣਾ ਬੰਦਾ ਨਹੀਂ ਕੋਈ ਹੈ।
ਵੱਜ ਗਿਆ। ਚਲੋ ਮੰਨਿਆ
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਠਾਕ ਹੈ? ਤੁਹਾਨੂੰ ਜਿਵੇਂ ਪਤਾ ਜੀ ਭੈਣ ਦਾ ਵਿਆਹ ਵਾ ਤੇ ਵਿਆਹ ਦੀ ਪੂਰੀ ਤਿਆਰੀ ਆ, ਤੇ ਵੀਡੀਓ ਕਲੀਅਰ ਇਸ ਲਈ ਨਹੀਂ ਕਿ ਵੀ ਰਾਤ ਦਾ ਵੇਲਾ ਹੋ ਗਿਆ, ਸ਼ਾਮ ਦਾ, ਤੇ ਕੈਮਰਾ ਸੁੱਖ ਨਾਲ ਫੋਨ ਹੁਣ ਸਾਡੇ ਕੋਲ ਐਂਡਰੋਇਡ ਆ ਜੀ, ਸੋ ਕੀ ਕਰ ਸਕਦੇ ਆ ਜੀ। ਤੇ ਆਜੋ ਆਜੋ, ਤੇ ਅੱਜ ਵੇਲਣ ਡੇ ਜੀ ਆਪਾਂ ਗੁਣੇ ਹਨਾ, ਤੇ ਸਵੇਰੇ ਆ ਜੀ ਆਪਣੇ ਘਰੇ ਸੁਖਮਨੀ ਸਾਹਿਬ, ਤੇ ਸਵੇਰ ਦੀਆਂ ਰੌਣਕਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਬਹਿ ਜਾਓ ਹੁਣ, ਇੱਕ ਦੋ ਤਿੰਨ। ਤੇ ਪਹਿਲੇ ਲੋ ਚ ਸ਼ਮੀਤ ਤੂੰ ਚਲਾ, ਮੈਨੂੰ ਡਰ ਲੱਗਣ ਡਿਆ ਜੀ।
ਪਹਿਲੇ ਹੋਰ
ਲਓ ਜੀ, ਵਿਆਹ ਵਾਲੇ ਦੀ ਘਰ ਦੀ ਸ਼ਾਨ ਲੜੀਆਂ, ਤੇ ਲੜੀਆਂ ਹਲੇ ਜੀ ਰਹਿੰਦੀਆਂ ਵਾ, ਮੁੰਡਿਆਂ ਨੇ ਗੁਰੂ ਘਰ ਵੀ ਲਾਉਣੀਆਂ ਸੀ ਤੇ ਇਸ ਲਈ ਉਹਨਾਂ ਨੂੰ ਟਾਈਮ ਨਾਲ ਭੇਜ ਦਿੱਤਾ ਗਿਆ ਆ। ਬਾਹਰ ਕੰਧਾਂ ਤੇ ਵੀ ਲੱਗਣੀਆਂ ਹਲੇ। ਸੋ ਜੀ ਵੇਖੋ ਜੀ, ਸੈਨਾ ਤੇ ਬਹੁਤ ਗਈ ਸੀ ਮੇਰੇ ਨਾਲ ਟੈਂਟ ਦਾ ਸਮਾਨ ਲੈਣ, ਪਰ ਸਿਰਫ ਲੱਦੀਆਂ ਤੇ ਪਾਣੀ ਦੀਆਂ ਪੇਟੀਆਂ।
ਮੈਂ
ਤੂੰ ਮਾਮਾ ਲੱਗਦਾ ਵਾ, ਕੱਲੀਆਂ ਪਾਣੀ ਦੀਆਂ ਪੇਟੀਆਂ ਲੱਦੀਆਂ, ਬਾਕੀ ਮੁੰਡਿਆਂ ਨੇ ਲੱਦਿਆ ਸਭ ਕੁਝ ਦੂਸਰਿਆਂ ਨੇ।
ਉਹਨਾਂ ਨੇ ਸਪੈਸ਼ਲ ਲਿਆਂਦੀਆਂ
ਸੋ ਜੀ ਹੈ
ਨਹੀਂ ਨਹੀਂ, ਬ੍ਰੈਡ ਚੁੱਕ ਕੇ ਲਿਆਂਦੇ ਆ ਅਸੀਂ, ਬ੍ਰੈਡ ਚੁੱਕ ਕੇ ਲਿਆਂਦੇ।
ਸੋਹਣੀਆਂ ਲਿਆਂਦੀਆਂ ਆ। ਬਾਕੀ ਆ ਲੱਗਣੀਆਂ ਵਾ ਕੰਧਾਂ ਤੇ, ਸ਼ੈੱਡਾਂ ਤੇ।
ਕੰਧਾਂ ਦੇ ਹਲੇ ਚੜਨਾ ਗਾ। ਨਹੀਂ, ਬਹੁਤ ਸੋਹਣੀਆਂ ਲੱਗ ਕੇ ਮੰਨਿਆ।
ਇਹ ਕਹਿੰਦੇ ਲੱਗਣੀਆਂ ਵਾ।
ਅੱਛਾ ਲੱਗਤਾ ਹੈ, ਅੱਛਾ ਲੱਗਤਾ ਹੈ।
ਉਹਨਾਂ ਨੇ ਗੁਰੂ ਘਰ ਜਾਣਾ ਸੀ ਤੇ ਤਾਂ ਖਲਾਤਾ।
ਚਲੋ ਕੋਈ
ਹੁਣ ਬਾਕੀ ਕੱਲ ਨੂੰ ਲਵਾਵਾਂਗੇ।
ਹੁਣ ਪੁੱਤ ਲਾਉਣਾ ਵੀ ਆ ਸਮਾਨ ਹੈ, ਕੱਲਾ ਲੱਦਣਾ ਨਹੀਂ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਮੈਂ ਸੁਣਿਆ ਸਾਨੂੰ ਯਾਦ ਕੀਤਾ ਜਾਣ ਡਿਆ ਸੀ ਚਾਚੀ ਵੱਲੋਂ, ਤੇ ਇਹ ਸਵੇਰ ਦੀਆਂ ਡਈਆਂ ਸਾਡੀਆਂ ਬੀਬੀਆਂ ਭੈਣਾਂ, ਤੇ ਬੜੇ ਇਹਨਾਂ ਕੋ ਫੇਰ ਨਹੀਂ ਗਏ, ਹੁਣ ਅਸੀਂ ਆਏ ਆ। ਉਹ ਤੁਹਾਡੀ ਭੈਣ ਓਏ, ਹੁਣ ਮੈਨੂੰ ਹੈਲਪ ਕਰਾਉਣੀ ਪੈਣੀ ਤੁਹਾਡੇ ਨਾਲ, ਮੈਨੂੰ ਲੱਗਣ ਡਿਆ ਵਾ। ਚਾਚੀ ਵੀਰੋ ਨੇ ਕਿਤਾ ਸਾਰਾ ਬੁੱਕਲ ਹੀ ਮਾਰੀ ਰਜਾਈ ਦੀ। ਆ ਯਾਰੀ ਕਿੱਦਾਂ ਫਿਰ, ਠੀਕ ਠਾਕ ਆ? ਤੇ ਹਾਂ ਚਾਚੀ ਆ ਗਿਆ ਮੈਂ, ਕੀ ਹਾਲ ਈ? ਕਿੱਦਾਂ ਫੇਰ? ਨਹੀਂ ਚਾਚੀ ਆਂਦੀ ਵੀ ਵਲੌਗ ਵਾਲੇ ਪਹੁੰਚੇ ਨਹੀਂ। ਮੈਂ ਕਿਹਾ ਵਲੌਗ ਵਾਲੇ ਪਹੁੰਚਣਗੇ ਕਿਉਂ ਨਾ, ਸਾਡੀਆਂ ਵੀਡੀਓ ਬਣ ਚੁੱਕੀ ਆ, ਬਸ ਵੱਖਰੀ ਗੱਲ ਮੈਂ ਹੁਣ ਪਹੁੰਚਾਂ। ਤੇ ਅੱਜ ਮੈਂ ਸਵੇਰ ਦਾ ਡਿਆ ਸੀ।
ਇਹ ਕਹਿੰਦੀ ਟੰਡੀ ਦੀ ਦੀ
ਓਏ ਟੰਡੀ ਦੀਦੀ ਮਾਨੇ ਨੇ ਆਲਾ ਟੰਡੀ ਦੀਦੀ ਟੰਡੀ ਦੀ ਡੇ ਆ ਉਹ ਸ਼ਕੋਨ ਆਪਾਂ ਰਾਤ ਰਾਤ ਛਕਾ ਕੇ ਬਣਾਉਣੇ ਨਹੀਂਗੇ।
ਕੋਨੂੰ।
ਉੱਧਰ ਵੀ ਚੱਲੀਏ ਉੱਠ ਕੇ, ਚੱਲ ਮੈਨੂੰ ਠਲਾ ਠਾਲ ਤੇ ਸਹੀ ਵੇ, ਠਾਲ ਛੇਤੀ, ਉਹ ਮੈਂ ਡਿੱਗ ਪੈਣਾ ਈ, ਖਲੋ ਜਾ ਖਲੋ ਜਾ, ਉਹ ਮੰਮਾ ਮਾਈ ਉਹਦੇ। ਚੱਲ ਆ ਲਓ ਜੀ, ਮੰਜੇ ਭਰ ਦਿੱਤੇ ਗਏ ਨੇ। ਅੱਛਾ ਇੱਧਰ ਵੀ ਮੰਜਾ ਭਰ ਦਿੱਤਾ ਗਿਆ ਵਾ। ਆ ਲਓ ਜੀ, ਮੇਰੀ ਵੀਡੀਓ ਬਣਾ ਦੇ।
ਲੇਅਰ ਵੀ ਡਬਲ ਡਬਲ ਆ, ਥੱਲੇ ਵੀ ਆ। ਓ ਯਾਰ,
ਆ ਵੇਖੋ ਜੀ, ਇਹਨਾਂ ਨੂੰ ਮੈਂ ਦੱਸਣਾ ਹੁਣ, ਮੈਂ ਦੱਸਣਾ ਮਨਜੀਤ, ਚੰਗੀ ਤਰ੍ਹਾਂ ਉੱਤੇ ਦੋਹਰੀ ਚਾਦਰ ਕਰੋ।
ਚਲੋ
ਇਹਨਾਂ ਨੂੰ ਨਹੀਂ ਛੋੜਦੀ ਹੈਗੀ ਕੋਈ ਵੀ। ਚਾਚੀ ਸੁੱਕ ਗਏ ਆ ਤੇ ਜੇ ਇਹ ਜੁੜ ਗਏ,
ਆਏ ਓਏ, ਮੁੱਕਰ ਹੀ ਗਏ, ਮੁੱਕਰ ਹੀ ਗਏ ਆ।
ਜ਼ਿੰਮੇਵਾਰੀ ਨਾਲ ਤੁਹਾਨੂੰ ਕੰਮ ਦਿੱਤਾ ਗਿਆ ਵਾ ਹੈ। ਜ਼ਿੰਮੇਵਾਰੀ, ਮੇਰੀ ਗੱਲ ਸੁਣ ਚਾਚੀ,
ਨਹੀਂ ਜੁੜਨੇ।
ਤੇ ਜੇ ਜੁੜ ਗਏ
ਸਭ ਤੋਂ
ਆ ਜੁੜਨਗੇ ਨਾ
ਲਾਉਣਾ।
ਹੈ।
ਨਹੀਂ।
ਸੌ ਖਾਓ ਸਾਰੇ ਜਣੇ, ਸੌ ਖਾਓ ਸਾਰੇ ਜਣੇ।
ਤੁਸੀਂ ਇਕੱਲੇ ਬਹਿ ਗਏ ਆ।
ਉਹ ਮੁੱਛਾਂ ਏਦਾਂ ਹੀ ਮੇਰੀਆਂ ਏਦਾਂ ਹੀ ਠੀਕ ਆ।
ਕਰਦਾ ਕਰਤੀਆਂ
ਨਹੀਂ ਨਹੀਂ, ਬਹੁਤ ਠੰਡ ਵਾ।
ਪੁੱਠੀ ਮਰੋੜਾ ਪੁੱਠਾ ਦੇਤਾ ਆ।
ਮੁੱਛਾਂ ਨਾ ਐ ਨਹੀਂ ਹੁੰਦੀਆਂ, ਮੁੱਛਾਂ ਮੁੱਛਾਂ ਐ ਹੁੰਦੀਆਂ ਵਾ, ਮੁੱਛਾਂ ਐ ਨਹੀਂ ਹੁੰਦੀਆਂ, ਐ ਹੁੰਦੀਆਂ ਵਾ। ਤੇ ਲਓ ਜੀ,
ਲੇਅਰ ਵਿਖਾਓ, ਥੱਲੇ ਵਾਲੀ ਲੇਅਰ ਵਿਖਾਓ, ਥੱਲੇ ਵੀ ਲੇਅਰ ਆ।
ਅੱਛਾ ਦੋ ਦੋ ਲੇਰਾਂ ਵਾ।
ਹਾਂਜੀ, ਨਹੀਂ, ਆਹ ਆਹ ਚੁੱਕੋ ਆਹ ਜਿਹੜੀ
ਕਿਆ ਬਾਤ ਹੈ, ਕਿਆ ਬਾਤ।
ਉਹ, ਦੋ।
ਤੁਹਾਡਾ ਕੰਮ ਕਰਨ ਦਾ ਤਰੀਕਾ ਨਹੀਂ, ਜਿਹਨੂੰ ਆਈ ਜਿਹਨੂੰ ਕੰਮ ਦਾ ਤਰੀਕਾ ਉਹਦੀ ਇੱਥੇ ਨਹੀਂ ਕਿ ਅਮਰੀਕਾ।
ਮੇਰੀ ਗੱਲ ਸੁਣ।
ਹਾਂ
ਇਹ ਗੱਲਾਂ ਕਹਿਣ ਦੀਆਂ ਵਾ, ਜਿਹੜੀ ਗੱਲ ਸੱਚੀ ਆ ਨਾ, ਜਿਹੜਾ ਕੋਈ ਕਹਿੰਦਾ ਨਾ ਜਿਹਨੂੰ ਕੰਮ ਦਾ ਤਰੀਕਾ ਉਹਦੀ ਇੱਥੇ ਅਮਰੀਕਾ। ਅਮਰੀਕਾ ਕਿੱਥੋਂ, ਅਮਰੀਕਾ ਦਾ ਮੁਕਾਬਲਾ ਕਰ ਲਾਂਗੇ ਇੱਥੇ? ਕਦੀ ਨਹੀਂ ਹੋ ਸਕਦਾ, ਨਹੀਂ ਹੋ
ਹਾਂ,
ਹਾਂ ਹਾਂ।
ਸਕਦਾ, ਨਹੀਂ ਹੋ ਸਕਦਾ, ਮੈਂ ਨਹੀਂ ਮੰਨਦਾ।
ਕਿਉਂ ਨਹੀਂ ਹੋ ਸਕਦਾ? ਅਮਰੀਕਾ ਵਾਲੇ ਨਹੀਂ ਸਾਡਾ ਮੁਕਾਬਲਾ ਕਰ ਸਕਦੇ।
ਹੂੰ ਹੂੰ
ਉਹ ਇੰਜੋਇਮੈਂਟ 'ਚ ਨਹੀਂ ਮੁਕਾਬਲਾ ਕਰ ਸਕਦੇ।
ਹਾਂ, ਨਹੀਂ, ਸਾਰੇ ਕੰਮਾਂ 'ਚ ਹੀ ਨਹੀਂ ਕਰ ਸਕਦੇ।
ਓਏ ਚੱਕ ਫੈਰ ਉਹ ਵੇਖ ਲਓ, ਇਹ ਆਪਣੇ ਵਿਊਅਰ ਆ ਅਮਰੀਕਾ ਵਾਲੇ ਕਈ, ਗੁੱਸਾ ਨਾ ਕਰਿਓ ਜੀ, ਹਾਸਾ ਮਕਾਲ
ਆਹੋ ਆਹੋ।
ਆਹੋ।
ਲੱਕੀ ਮਾ ਮੈਂ ਲੱਕੀ ਮਾਸੀ ਨੂੰ,
ਕਰਨੇ ਅਸੀਂ। ਹਾਏ ਮਾਸੀ,
ਲੱਕੀ ਸਾਡੀ ਇੱਕ ਵਾਰ ਕਹਿੰਦੀ ਨਿਆਣਿਆਂ ਦੀ ਪੜ੍ਹਾਈ ਦਾ ਖਰਚਾ ਬੜਾ ਹੋ ਗਿਆ ਵਾਗਾ ਸ਼ੁਰੂ, ਤੇ ਮੈਂ ਕਿਹਾ ਕਿ ਆਂਦੀ ਸਾਡੇ ਤੇ ਉੱਥੇ ਕੋਈ ਪਹਿਲਾਂ ਫਿਕਰ ਨਹੀਂ ਹੁੰਦਾ ਵੀ ਨਿਆਣੇ ਹਨਾ ਭਈ ਬਾਰ੍ਹਵੀਂ ਤੱਕ।
ਹੂੰ ਬਹੁਤ ਠੰਡੇ ਹੱਥ, ਸੱਚੀ ਗੱਲ।
ਮੈਂ ਕਿਹਾ ਫਿਰ ਤੁਹਾਡੇ ਨਾਲੋਂ ਵੀ ਨਹੀਂ ਇੰਡੀਆ ਵਾਲੇ, ਇੰਡੀਆ ਵਾਲੇ ਮਰੀ ਤੁਹਾਡੇ।
ਇਹ ਵਾਕਿਆ ਫੇ ਇੰਡੀਆ ਵਾਲੇ ਧੰਨ ਵਾ ਜਿਹੜੇ ਨਰਸਰੀ ਤੋਂ ਲੈ ਕੇ ਮਤਲਬ ਲਾਸਟ ਤੱਕ ਖਰਚਾ ਹੀ ਖਰਚਾ ਵਾ।
ਸਹਿਜੇ ਨੂੰ ਫੋਨ ਲਾਈ ਮਾੜਾ ਜਿਹਾ।
ਮੈਂ ਕਿਹਾ ਅਸੀਂ ਫਿਰ ਤੁਹਾਡੇ ਨਾਲੋਂ ਬਹੁਤ
ਹੈ
ਸਹਿਜੇ ਨੂੰ।
ਜ਼ਿਆਦਾ ਅਮੀਰ ਵਾਂ ਜਿਹੜੇ ਨਿਆਣਿਆਂ ਨੂੰ ਇੰਨਾ
ਉਹਨੂੰ
ਆਹੋ,
ਖਰਚਾ ਲਾ ਕੇ ਪੜ੍ਹਾ ਲਏ।
ਲੈ ਮੈਂ ਫੋਨ ਲਾਉਣਾ।
ਜਾਂ ਗੱਦੇ ਚਾਹੀਦੇ ਲਵਾਈਆਂ ਥੱਲੇ।
ਤੇ ਜੀ ਵਲੌਗ ਤੇ ਬਣਿਆ ਤੇ ਉਸਤਾਦ ਜੀ ਹੁਣ ਪਹੁੰਚੇ ਨੇ, ਉਸਤਾਦ ਜੀ ਹੁਣ ਪਹੁੰਚੇ ਨੇ।
ਵੀਰੇ ਵੀਰੇ
ਵੇਖੋ ਉਸਤਾਦ ਕੋਚ ਹੋਵੇ ਤੇ ਸਭ ਤੋਂ ਲੇਟ ਆਵੇ, ਪਨਿਸ਼ਮੈਂਟ ਲੱਗਦੀ ਬਣਦੀ ਹੈ ਨਾ। ਕੋਚ ਸਾਹਿਬ ਤੁਹਾਡੇ ਨਾਲ ਗੱਲ ਕਰਨ ਡੇ ਸੀ।
ਕੋਚ ਇੱਥੋਂ ਹੀ ਗਿਆ ਵਾ,
ਕੋਚ ਦੀ
ਹੂੰ ਝੂਠ,
ਕੋਈ ਗਲਤੀ ਨਹੀਂ ਅੱਜ
ਵੀਡੀਓ ਬਣੀ ਆ।
ਸ਼ਰਾਸਰ ਝੂਠ
ਸਾਰੀਆਂ ਮਿਲਾ ਕੇ।
ਇਹ ਬਾਹਰ ਸੇਵੀਆਂ ਕੋਚ ਨਾਲ ਵਾਲੀ ਵੀਡੀਓ ਬਣੀ, ਸੇਵੀਆਂ ਬਾਹਰ ਇਸ ਤਰ੍ਹਾਂ ਆਹ
ਹੈ ਹਨਾ।
ਚਾਰ ਵਜੇ ਦੇ ਗਏ ਆ ਬਾਹਰ।
ਚਾਰ ਕੋਚ ਮਿਲ ਗਏ ਆ।
ਚਾਰ ਵਜੇ ਦੇ ਤੇ ਚੌਵਾਂ ਘੰਟਿਆਂ ਬਾਅਦ ਐਂਟਰੀ ਵੱਜੀ ਤੁਹਾਡੀ।
ਐਂਟਰ ਚਾਰ ਘੰਟੇ ਬਾਅਦ ਜਿਹੜੇ ਖਾਣੇ ਆ ਉਹ ਕਿੰਨੇ ਬਣਾਉਣੇ?
ਹਾਂ, ਚਾਰ ਵਜੇ ਦੇ ਬਾਹਰ ਗਏ।
ਚੌਲ ਬਣਾ ਕੇ
ਚੌਲ ਬਣਾਉਣ ਡੈ ਪਏ,
ਚੌਲ ਬਣਾ ਕੇ ਆਏ ਆ?
ਆਈ ਤੁਹਾਡੇ ਲਈ।
ਚੌਲ ਬਣਾ ਕੇ ਆਏ ਆ।
ਆਹੋ।
ਚਲੋ
ਨਾ ਮੰਜੇ ਕੁੜੀਆਂ ਦੇ ਭਰਦੇ ਤੇ ਉਦੋਂ ਕੋਚ ਚੌਲ ਬਣਾਏ ਚੌਂ ਘੰਟਿਆਂ ਚ।
ਚਾਰ ਘੰਟੇ ਮੇਂ ਚੌਲ ਬਣਾ ਸਕੇ ਹੈ ਇਹ ਕੋਚ ਸਾਹਿਬ। ਤੁਸੀਂ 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 ਕਹਿੰਦੇ ਹੁੰਦੇ ਜਿਹੜਾ ਕੋਚ ਹੁੰਦਾ ਨਾ, ਜੇ ਉਹ ਆਪਣੀ ਮਤਲਬ ਕੋਚਿੰਗ 'ਚ ਨਾਲ ਬੇਈਮਾਨੀ ਕਰੇ ਨਾ, ਤੇ ਉਹ ਕੋਚ ਫੇਰ ਖਰਾਬ, ਉਹਨੂੰ ਕੋਚ ਨੂੰ ਗਾਂਹ ਤੋਂ
ਨਹੀਂ, ਪਾਸ ਨਹੀਂ ਕਰਦੇ।
ਨਾ ਕਰੋ, ਕੋਚ ਗਾਂਹ ਤੋਂ ਫੇਰ ਪਾਸ ਨਹੀਂ ਹੁੰਦਾ, ਅਗਲੇ ਪ੍ਰੋਗਰਾਮ ਲਈ ਬੁਕਿੰਗ ਨਹੀਂ ਚੱਲਦੀ ਫੇਰ ਕੋਚ ਦੀ।
ਤੇ ਸਟੂਡੈਂਟਸ ਨਹੀਂ ਹੁੰਦੇ।
ਹੈਂ ਇਹ ਇਹ ਮੇਨ ਕੋਚ ਆ ਤੇ ਇਹਨਾਂ ਦਾ ਫਸਟ ਸਟੂਡੈਂਟ ਆ ਉਹ ਚਾਚੀ ਦੇ ਪਿਛਲੇ ਬੰਨੇ ਬੈਠਾ ਵਾ।
ਫੇਰ ਕਰ ਦਿੰਦੇ।
ਹਾਂਜੀ।
ਕਿੱਧਰ ਲੈ ਕੇ ਚੱਲੇ?
ਚਾਚੀ ਬਣਦੀ ਜਾਂਦੀ ਆ। ਚਲੋ ਜੀ, ਆਹ ਰੌਣਕਾਂ ਜਿਹੜੀਆਂ ਜੀ, ਇਹ ਰੌਣਕਾਂ ਹਰ ਘਰ 'ਚ ਲੱਗਣ ਹੈਨਾ। ਤੇ ਜਦੋਂ ਸਿਆਲ ਆਉਂਦਾ ਤੇ ਜਦੋਂ ਵਿਆਹ ਦਾ ਟਾਈਮ ਨੇੜੇ ਆਉਂਦਾ ਤਾਂ ਚਾਅ ਵੀ ਚੜ੍ਹਦਾ ਵਾ। ਲਓ ਜੀ, ਬਣ ਕੇ ਪੂੜੀਆਂ ਵੇਲ ਕੇ ਹੁਣ ਪ੍ਰਸ਼ਾਦਾ ਛਕਣ ਡਈ ਸੰਗਤ। ਤੇ ਮੈਂ ਛਕ ਲਿਆ ਵਾ ਤੇ ਮੇਰੇ ਨਾਲ ਦਾ ਬੈਠਾ। ਮੈਂ ਨਾ ਵੀ ਮੁੰਡਿਆ ਆਪਾਂ ਫੇਰ ਖਾਵਾਂਗੇ ਘੜੀ ਕੁ ਨੂੰ, ਮੈਂ ਥੋੜੀ ਖਾਧੀ, ਮੈਂ ਕਿਹਾ ਗੱਦੇ ਲੈ ਆਈਏ। ਹਾਂ ਕੋਈ ਨਹੀਂ, ਨਹੀਂ ਖਾਵਾਂਗੇ, ਮੈਂ ਫੇਰ ਖਾਣੀ ਆ, ਮੈਂ ਔਨ ਕੈਮਰਾ ਦੱਸਦਾ ਵਾਂ, ਮੈਂ ਫੇਰ ਖਾਣੀ ਆ। ਛੱਡ ਹਾਂ, ਤੂੰ ਖਾ ਕਰਨੀ, ਰਾਤ ਨੂੰ ਰੋਟੀ ਘੱਟ ਖਾਇਆ ਕਰ, ਪਤਲੀ ਹੋਏਗੀ। ਚਲੋ ਚਲੋ ਚਲੋ, ਖਾਓ ਪ੍ਰਸ਼ਾਦਾ ਸੰਗਤੇ। ਆਹੋ ਆਪਾਂ ਜਾਣਾ,
ਤੈਨੂੰ ਨਹੀਂ, ਤੂੰ ਹੀ ਇੱਕ ਮੋਟਰਸਾਈਕਲ ਲੈ ਗਿਆ ਨਾ?
ਮੋਟਰਸਾਈਕਲ ਤੇ ਹੀ ਚੱਲੇ ਆ,
ਮੋਟਰਸਾਈਕਲ ਤੇ ਚੱਲੇ ਹੁਣ, ਟਰਾਲੀ ਤੇ ਹੁਣੇ ਲਿਆਂਦੀ ਆ।
ਟਰਾਲੀ ਤੇ ਤੇ ਬਹੁਤ ਟਾਈਮ ਲੰਘ ਜਾਣਾ। ਚਲੋ ਜੀ ਚਲੋ ਜੀ ਚਲੋ ਜੀ ਚਲੋ ਜੀ, ਰੌਣਕਾਂ ਹਟ ਪਿੱਛੇ। ਚੱਲ ਮੰਨਿਆ ਚੱਲੀਏ ਆਪਾਂ, ਚੱਲੀਏ। ਚੱਲ ਮੰਨਿਆ, ਤੂੰ ਚੱਲੇਗਾ ਨਾਲ ਸਾਡੇ?
ਮੰਨਾ ਜਾਊਗਾ, ਇੱਕ ਮੋਟਰਸਾਈਕਲ ਲੈ ਕੇ ਆਉਣਾ।
ਤੇ ਗਿੰਦੂ ਇਹਦੇ ਨਾਲ। ਆਟਾ ਦਾੜੀ ਨੂੰ ਲਾ ਲੇਗਾ ਸਰ ਹੈ।
ਇਹ ਬੁੱਢੀ ਨੂੰ ਸੁੱਖ ਦੇਣ ਡਿਆ।
ਆਹੋ ਨਹੀਂ ਨਹੀਂ, ਮੋਟਰਸਾਈਕਲ ਤੇ ਚੱਲ ਜਾਂਦੇ, ਹੁਣ ਟਰਾਲੀ ਖੜਨੀ ਆ।
ਟਰਾਲੀ ਕੱਢਣ ਦਾ ਕੀ ਫਾਇਦਾ ਹੋਇਆ ਫਿਰ ਆਪਣਾ? ਨੂੰ ਰੋਟੀਆਂ ਪਕਾ ਜਿਹੜਾ ਕੰਮ।
ਇਹ ਖਲੋ ਜਾ। ਹਾਏ ਇੱਧਰ ਵੀ ਵਾਹ, ਨਵੇਂ ਨਵੇਂ ਬੰਦੇ ਹੈ।
ਲੇਬਰ ਤੁੜ ਗਈ ਆ, ਲੇਬਰ ਤੁੜ ਗਈ ਆ,
ਲੇਬਰ ਥੁੜ ਗਈ, ਲੇਬਰ ਥੱਕ ਗਈ ਆ, ਲੇਬਰ ਅੱਧੀ ਅੱਧੀ ਖਿਸਕ ਗਈ ਆ ਤੇ ਅੱਧੀ ਲੇਬਰ ਹਲਵਾਈਆਂ ਲਾਗੇ ਜਾ ਕੇ ਬਹਿ ਗਈ ਆ।
ਲੇਬਰ ਭੱਜ ਗਈ ਆ, ਅੱਧੀ ਭੱਜ ਗਈ। ਵੇ ਸਹਿਜ।
ਆਹ ਵੇਖੋ ਜੀ, ਆ ਆ ਤਿੰਨ ਮੁੰਡਿਆਂ ਨੂੰ ਰਿਸ਼ਤਾ ਕਰਾਇਆ, ਵੇਖੋ ਰੋਟੀਆਂ ਬਹੁਤ ਸੋਹਣੀਆਂ ਵੇਲਦੇ ਆ, ਵੇਖੋ ਮਿੰਟੋ ਮਿੰਟੀ ਆ।
ਵੇਖੋ ਗੋਲ ਗੋਲ
ਮਾਮਾ ਤੂੰ ਨੇ
ਬੜੀ ਸਮੀਤ।
ਇੱਥੇ ਇੱਕ ਬੰਨੇ ਮੋਟੀ ਆ।
ਹੈ,
ਛੱਡੀ ਮੈਂ ਇੱਥੇ ਨਹੀਂ ਕਮੀ ਛੱਡੀ।
ਨਹੀਂ ਨਹੀਂ।
ਚੱਲੀਏ ਫੇ ਆਪਾਂ, ਚੱਲ ਚੱਲੀਏ ਫੇ, ਚੱਲ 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 ਚੱਲ।
ਜਾਣਾ ਪੈਣਾ ਠੰਡ 'ਚ ਮਰਨ ਦੇ ਆ।
ਹੁਣ ਆਓ ਮਰਦ ਮੈਦਾਨ 'ਚ,
ਪ੍ਰੇਮ ਹੋਏ ਆ ਕਰਦਾ ਬਾਬਾ।
ਹੁਣ ਆਓ ਮੈਦਾਨ 'ਚ।
ਓਏ ਓਏ ਕੋੜਾ ਠੁਕੇ ਤੇ ਕੀ ਕਰਦਾ
ਆ ਹਿਸਾਬ ਲਾ ਲਓ ਆਪੇ ਤੁਸੀਂ ਹੁਣ ਤੋੜ ਕੇ ਵੇਖ ਲਓ।
ਐ ਹੁਣ ਹੁਣ
ਟੱਬਰ ਵੀ ਸਾਰਾ ਪੈ ਗਿਆ ਮਟਰਾਂ ਨੂੰ।
ਆਹੋ ਸਾਰਾ
ਥੱਲੇ ਰੱਖ ਦੇ।
ਓਏ ਬੀਬੀਆਂ
ਆ ਵੇਖ ਲਓ ਸਾਰੇ ਜਾਣੇ ਸੀ, ਉਹ ਅਸੀਂ ਦੋ ਜਾਣੇ ਸੀ ਸਿਰਫ,
ਓਏ ਓਏ, ਇੱਕ ਵਾਰੀ ਆ ਚੁੱਕ ਕੇ ਵੇਖਿਓ ਮਾੜਾ ਜਿਹਾ।
ਤੇ ਤੁਸੀਂ ਤਿੰਨ ਚਾਰ ਜਾਣੇ ਸੀ।
ਨਹੀਂ, ਤੋੜ ਕੇ ਵੇਖ ਲੈਨੇ ਆ, ਤੋੜ ਕੇ ਵੇਖ ਲੈਨੇ ਆ।
ਇੱਧਰ ਕਰੀ, ਖਲੋ ਜਾ ਖਲੋ ਜਾ ਖਲੋ ਜਾ ਖਲੋ ਜਾ
ਓਏ ਆਪਣਾ ਬੱਚਾ ਜਿਹਾ ਲੱਗੀ ਜਾਂਦਾ ਉਹਨਾਂ ਦਾ ਵਿੱਚ।
ਓਏ ਸਾਡਾ ਤੇ ਆ ਆ।
ਓਏ ਇੱਚੋਂ ਇੱਚੋਂ ਵਗਦੇ ਆ ਸਾਈਡਾਂ ਥਾਣੀ।
ਓਏ ਸਾਡਾ ਆ ਆ ਆ ਆਪਣਾ ਨਾ।
ਆ ਵੇ
ਆਹੋ ਓਏ
ਦੋਸਤ
ਆ ਵੇ ਭਰ ਗਿਆ ਕਿ ਨਹੀਂ? ਵੇ
ਉਹ ਤੂੰ ਇੱਧਰ ਪਾਲਾ।
ਉਹ ਡੁੱਲ ਜਾਂਦੇ ਨਾ ਕਿਤੇ।
ਵੇ ਭਰ ਗਿਆ ਕਿ? ਚਲੋ ਜੀ, ਹੈ
ਡੁੱਲਣ ਦੇ ਇਕੱਠੇ ਕਰ ਲਿਓ।
ਨਹੀਂ ਨਹੀਂ, ਇਹ
ਕਿੰਨੇ ਪਾਏ ਮਟਰ?
ਮੇਰੀ ਗੱਲ ਸੁਣ, ਆ ਵੀ ਖਲੋ ਜੋ
ਚੁੱਪ ਨਹੀਂ ਹੁੰਦਾ।
ਮਟਰ ਕਿੰਨੇ ਪਾਏ?
ਗੱਲ, ਆ ਵੀ ਹਟਦਾ ਹੀ ਨਹੀਂ ਆ, ਉਹਦੀ ਚਾਹ ਮਟਰ ਪਾਈ ਜਾਂਦਾ।
ਤੂੰ ਪਾਇਆ ਪਹਿਲਾਂ ਪਹਿਲਾਂ ਤੂੰ।
ਬੋਲੋ ਵੀ ਓਏ ਸਰਬ ਬੋਲ, ਚਲੋ ਜਾ ਸਰਬ।
ਲੈ ਲੈ, ਆ ਵੇਖੋ ਕੋਈ ਕੋਈ
ਓਏ ਨਾ ਓਏ, ਆ ਕੰਮ ਨਾ ਕਰੋ।
ਸੈਜੀ ਨੇ ਪਾਈ, ਸੈਜੀ ਨੇ ਪਾਈ
ਇੱਧਰ ਵੇਖੋ,
ਉਹ ਹੈਲੋ ਹੈਲੋ,
ਆ, ਤੂੰ ਪਾਇਆ ਨਾ।
ਕੋਈ ਇੱਧਰ ਵੇਖੋ ਸਾਹਮਣੇ ਕੀ।
ਉਹ ਵੀਰ, ਉਹ ਦੱਸ ਦੇਣਾ ਮੈਂ ਭੂਆ ਦੱਸ ਦੇਣਾ ਤੇਰੀ ਮਟਰ ਚ ਚਾਹ ਪਾਤੀ ਆ, ਤੇਰੀ ਚਾਹ ਚ ਮਟਰ ਪਾਤਾ।
ਆ ਚਾਹ ਦਾ ਵੀ
ਸਾਲੇ ਨੇ ਆਪ ਵਾਲਾ ਵੀਡੀਓ ਬਣ ਗਈ।
ਮੇਰੀ ਗੱਲ ਸੁਣ,
ਇੱਕ ਚੁੱਕ ਕੇ ਆਪ ਵਾਲੇ ਵਿੱਚ ਵੀਡੀਓ ਬਣ ਗਈ।
ਚੱਲ ਸਮੀਤ ਸਹਿਜ ਬੋਲ, ਕੰਗ੍ਰੈਚੁਲੇਸ਼ਨ।
ਕੰਗ੍ਰੈਚੁਲੇਸ਼ਨਸ।
ਕੰਗ੍ਰੈਚੁਲੇਸ਼ਨਸ। ਵੇ ਤੁਹਾਡੀ, ਵੇ ਤੁਹਾਡੀ ਏ
ਮੁਬਾਰਕਾਂ। ਰੁਕ ਜਾ
ਕੰਗ੍ਰੈਚੁਲੇਸ਼ਨਸ।
ਸ਼ੀਤ ਤੂੰ
ਨਿਕਾ
ਕਹਿਣਾ ਕਿੰਨੂੰ ਆ?
ਚੁੱਪ ਬੋਲ।
ਚੱਲ।
ਚੱਲ ਚੱਲ ਤੂੰ ਕੰਗ੍ਰੈਚੁਲੇਸ਼ਨ, ਚੱਲ ਤੂੰ
ਬੋਲਦਾ ਸੀ ਨਾ।
ਵਧਾਈ ਹੋਵੇ।
ਸਹੀ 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 ਆ।
ਨਹੀਂ ਨਹੀਂ, ਬੋਲੋ ਜੋ ਗੱਲ ਹੋਣੀ ਸਹੀ ਇੱਥੇ।
ਬੋਲ ਬੋਲ।
ਕੰਗ੍ਰੈਚੁਲੇਸ਼ਨ।
ਮੇਰੀ ਵੱਲ ਨਹੀਂ।
ਭੂਆ ਜਾਣੇ ਭੂਆ ਲੈ।
ਨਾ ਨਾ, ਮੈਂ ਨਹੀਂ ਬੋਲਣਾ। ਅਸੀਂ
ਮਾਨੀ
ਚੱਲ
ਚੱਲ ਚੱਲ ਚੱਲ ਭੂਆ ਚੱਲ।
ਬੋਲਣਾ ਨਹੀਂ। ਨਾ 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 ਨਾ, ਮੈਂ ਨਹੀਂ ਬੋਲਦੀ।
ਯਾਰ ਭੂਆ ਬੋਲਦੇ ਆ, ਮਤਲਬ ਇੱਕ ਇੱਕ ਮਿੰਟ,
ਨਾ ਨਾ ਨਾ। ਗਿੰਦੂ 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 ਤਰਨ ਗਿੰਦੂ।
ਕੰਗ੍ਰੈਟਸ।
ਇੱਧਰ ਐ ਮੂੰਹ ਕਰੀ, ਇੱਧਰ ਗੱਲ ਸੁਣ।
Correct bro.
ਕੰਗ੍ਰੈਟਸ।
ਏਦਾਂ ਏਦਾਂ ਭੂਆ ਫੇ ਹੁਣ ਸਾਡੀ ਭੂਆ ਨੂੰ ਬੋਲਣਾ ਆਉਂਦਾ ਵਾ, ਉਹ ਜਾਣ ਕੇ ਨਹੀਂ ਬੋਲਣ ਡਈ, ਹਨਾ ਭੂਆ?
ਚੱਲ ਬੁਆ, ਆਇਆ ਆਇਆ ਆਇਆ।
ਬੋਲ
ਪਰ ਨਹੀਂ ਬੋਲਣਾ।
ਬਹੁਤ ਬਹੁਤ ਵਧਾਈਆਂ, ਚੱਲ
ਹਾਂ, ਬਹੁਤ ਬਹੁਤ ਵਧਾਈਆਂ।
ਚੱਲ ਇੱਕ ਵਾਰੀ ਦੱਸ ਦੇ ਭੂਆ ਨੂੰ ਕੀ ਬੋਲਣਾ।
ਮੰਮੀ, ਕੰਬਲ ਦੇ ਮੈਨੂੰ,
ਭੂਆ ਕੀ ਬੋਲਣਾ
ਪਤਾ ਨਹੀਂ, ਵਧਾਈਆਂ।
ਮੈਂ ਉਹਨਾਂ ਰਜਾਈਆਂ ਦਵਾਂ ਉੱਠ ਕੇ।
ਹੈ?
ਕੰਗ੍ਰੈਚੁਲੇਸ਼ਨਸ।
ਕੰਗ੍ਰੈਚੁਲੇਸ਼ਨਸ।
ਹੈ
ਅਰੇ ਵਧਾਈਆਂ।
ਕੰਗ੍ਰੈਚੁਲੇਸ਼ਨਸ।
ਰਹਿਣ ਦੇ, ਤੇਰੇ ਅੱਖਰ ਅੜ ਜਾਣਾ ਕੋਈ ਨਾ ਕੋਈ।
ਕੰਗ੍ਰੈਟਸ।
ਮੈਂ ਆਇਆ ਇੱਕੋ ਮਿੰਟ ਹੁਣ
ਮੈਨੂੰ ਇਹ ਬੋਲਣਾ ਹੀ ਨਹੀਂ ਹੁੰਦਾ, ਐਗਜ਼ੈਕਟ ਐਗਜ਼ੈਕਟ ਨਹੀਂ ਮੇਰੇ ਕੋਲ ਬੋਲਿਆ ਜਾਂਦਾ ਇਹ।
ਨਹੀਂ, ਚਾਹ ਦਾ।
ਡਿਊਟੀ ਸਾਂਭੀ ਸਾਰੇ ਪਰਿਵਾਰ ਨੇ ਤੇ ਕੱਢ ਲਏ ਸਾਰਿਆਂ ਨੇ। ਤੁਹਾਡੇ ਗਾੜੀ ਜਿਹੜਾ ਢੇਰ ਲੱਗਾ ਉਧਰੋਂ ਚੁੱਕ ਲਿਆਓ। ਲੈ ਅਸੀਂ ਧਰਮੀ ਗੱਲ ਘੱਟੋ ਘੱਟ ਮੈਨੂੰ ਲੱਗਦਾ ਵੀ ਪੰਜਾਹ ਕਿਲੋ ਦਾਣੇ ਕੱਢਦੇ ਸੀ।
ਜਾ ਕੰਮ ਕਰ ਜਾ ਕੇ, ਦਾਣਿਆਂ ਨਾਲ ਦਾਣੇ ਮਿਣੋ ਕਿੰਨੇ ਹੋਏ ਆ ਸਾਡੇ ਦਾਣੇ ਜ਼ਿਆਦਾ ਕਿ ਤੁਹਾਡੇ?
ਮੰਮੀ ਸ਼ਰਤ ਲਾ ਲਾ,
ਸ਼ਰਤ ਲੱਗਣੀ ਆ।
ਪਰ ਅਸੀਂ ਪੰਜਾਹ ਕਿਲੋ ਕੱਢਦੇ ਆ,
ਸੱਠ ਕਿਲੋ ਮਟਰ ਹੀ।
ਅਸੀਂ ਕੱਢਦੇ ਆ। ਆਵੇ ਚਲੋ,
ਮੈਂ ਤਾਂ ਕੱਢ ਆਇਆ ਪੰਜਾਹ ਕਿਲੋ ਵੀਡੀਓ ਬਣਾਉਂਦਾ ਵਾ।
ਹਾਂਜੀ ਹਾਂਜੀ ਬਿਲਕੁਲ ਭੂਆ ਜੀ, ਠੀਕ ਆ ਭੂਆ ਜੀ, ਹਾਂਜੀ। ਆ ਵੇਖੋ ਜੀ, ਰਾਤ ਦੇ ਵੱਜ ਗਏ ਗਿਆਰਾਂ ਤੇ ਕੰਮ ਹਲੇ ਤੱਕ ਚੱਲਦਾ ਪਿਆ ਵਾ। ਤੇ ਸਵੇਰੇ ਮਾਸੀ ਜੀ ਇਹ ਪਾਉਣੀਆਂ ਆਪਾਂ ਲਫਾਫਿਆਂ 'ਚ, ਕਿਉਂ ਵੀ ਸਵੇਰੇ ਤੇਲ ਆ। ਹਾਂ ਚਾਚਾ, ਧੂੰਆਂ ਨਿਕਲਣ ਡਿਆ ਪਿਆ, ਬੰਦੇ ਗਰਮ ਹੋ ਗਏ ਆ। ਚਲੋ ਜੀ ਚੰਗਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਆ ਸਵੇਰੇ। ਉਹ ਤੁਹਾਡੀ ਭੈਣ ਨੂੰ ਡਿੱਗ ਜੇ ਲੱਗਾ ਸੀ। ਓਕੇ ਪੁੱਤ, ਓਏ ਚੰਗਾ। ਧੁੰਦ ਪਿਛਲੇ ਸਾਲ ਧੁੰਦ ਹੀ, ਠੰਡ ਨਹੀਂ। ਇਸ ਸਾਲ ਠੰਡ ਵੀ ਆ ਤੇ ਧੁੰਦ ਵੀ ਆ। ਮੈਨੂੰ ਤੇ ਆਪ ਲੱਗਦਾ ਕੋਟ ਪੈਂਟਾਂ ਚੋਂ ਗਿੱਟੇ ਗੁੱਟੇ ਸੁਣਨਗੇ।
ਨਾ ਆਪਾਂ ਉਹ ਗੋਡੇ ਪਾ ਲੈਣੇ।
ਮੰਮੀ ਵਾਲੇ ਪਾ ਲੈਣੇ ਮੰਮੀ।
ਇੱਕ
ਮੰਮੀ ਹਮਕਾ ਆਪਕੇ ਗੋਡੇ ਚਾਹੀਏ।
ਇੱਕ ਗੋਡੇ ਪਹਿਲਾਂ ਡੈਡੀ ਨੂੰ ਦਿੱਤੇ, ਫੇਰ ਮੁੜ ਕੇ ਉਹ ਵੀ ਮੰਮੀ ਦੇ ਸੀ।
ਹੂੰ ਉਹ ਕਿਹਦੇ ਗੋਡੇ? ਮੰਮੀ ਤੇਰੇ ਗੋਡੇ ਇੰਨੇ ਹੈ?
ਫੇਰ
ਨਹੀਂ, ਦੋ ਜੋੜੇ ਮੇਰੇ ਆ, ਇੱਕ ਗਿੰਦੂ ਦੇ, ਇੱਕ ਡੈਡੀ ਦੇ।
ਆਹੋ।
ਹੋ ਹੋ।
ਪਰ ਮੇਰੇ ਕਾਲੇ ਦਿੱਤੇ ਸੀ।
ਚੱਲ ਚੱਲ ਚੱਲ, ਤੁਰੇ ਚਲੋ, ਤੁਰੇ ਚਲੋ, ਤੁਰੇ ਚਲੋ, ਚਲੋ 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 ਚਲੋ
ਗੋਡੇ ਲੱਭੋ।
ਚਲੋ। ਚੰਗਾ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਆ ਅਗਲੇ ਵਲੌਗ 'ਚ ਤੇ ਵਿਖਾਉ।